ਤੇ ਕਿਉਂ ਅੱਜ ਕੱਲ੍ਹ ਜਿਵੇਂ ਤੁਸੀਂ ਦੇਖਦੇ ਹੋ ਵੀ ਹੋਰ ਕਈ ਪੁੱਠੇ ਕੰਮਾਂ 'ਚ ਬੱਚੇ ਪਏ ਹੋਏ ਨੇ, ਇੱਧਰ ਬੱਚਿਆਂ ਨੂੰ ਇਹ ਚਿਣਗ ਲੱਗਦੀ ਹੈ। ਸੋ ਅੱਜ ਇਹਨਾਂ ਦੇ ਇਹਨਾਂ ਦੇ ਪੱਕੀ ਯਾਦਾਸ਼ਤ ਇਹਨਾਂ ਦੀ ਜੁੜ ਗਈ ਵੀ ਅਸੀਂ ਪਹਿਲੀ ਵਾਰ ਜਿਹੜੀ ਪੱਗ ਬੰਨ੍ਹੀ ਹੈ ਉਹ ਸਾਹਿਬਜ਼ਾਦਿਆਂ ਦੇ ਸਥਾਨ 'ਤੇ ਬੰਨ੍ਹੀ ਹੈ।
ਮਕਸਦ ਇੱਕੋ ਹੈ, ਲੀਹ ਤੋਰੀਏ, ਰਸਤੇ ਤੋਰੀਏ, ਚੰਗਿਆੜੀ ਪਾਈਏ, ਕਿ ਦਸਤਾਰ ਦੀ ਅਹਿਮੀਅਤ ਸਮਝਣ, ਦਸਤਾਰ ਦੀ ਸ਼ਾਨ ਸਮਝਣ, ਦਸਤਾਰ ਦੀ ਤਾਕਤ ਸਮਝਣ। ਸਜਾਉਣ ਲਈ, ਦਸਤਾਰ ਦੀ ਸ਼ਾਨ ਨੂੰ ਵਧਾਉਣ ਲਈ ਪਤਾ ਨਹੀਂ ਕਿੰਨੇ ਹਜ਼ਾਰਾਂ ਸਿਰ ਜਿਹੜੇ ਉਹ ਦਿੱਤੇ ਗਏ ਨੇ। ਸੋ ਇਸ ਲਈ ਇਹ ਸਿਰ ਦੇ ਕੇ ਸਰਦਾਰੀ ਮਿਲੀ ਆ, ਇਹ ਸਰਦਾਰੀਆਂ ਐਵੇਂ ਨਹੀਂ ਮਿਲੀਆਂ। ਇਸ ਲਈ ਅਸੀਂ ਬੇਨਤੀ ਕਰ ਰਹੇ ਹਾਂ।
ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅੱਜ ਤੋਂ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੋ ਚੁੱਕੀ ਹੈ ਤੇ ਇਸ ਸ਼ਹੀਦੀ ਜੋੜ ਮੇਲ ਮੌਕੇ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਲਈ ਚਾਰ ਸੌ ਦੇ ਲਗਭਗ ਖਾਣ ਪੀਣ ਦੇ ਲੰਗਰ ਲਗਾਏ ਗਏ ਨੇ, ਉੱਥੇ ਹੀ ਯੂਥ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਂਝੇ ਤੌਰ ਤੇ ਉਪਰਾਲਾ ਕਰਦੇ ਹੋਏ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਦਸਤਾਰਾਂ ਦੇ ਲੰਗਰ ਲਗਾਏ ਜਾ ਰਹੇ ਹਨ ਅਤੇ ਬੱਚਿਆਂ ਦੇ, ਨੌਜਵਾਨਾਂ ਦੇ ਸਿਰਾਂ ਤੇ ਕੇਸਰੀ ਦਸਤਾਰਾਂ ਸਜਾਈਆਂ ਜਾ ਰਹੀਆਂ ਹਨ। ਤੇ ਕਿਹੋ ਜਿਹਾ ਉਪਰਾਲਾ, ਕੁਝ ਬੱਚਿਆਂ ਦੇ ਪਰਿਵਾਰਕ ਮੈਂਬਰ ਵੀ ਜੁੜ ਰਹੇ। ਹਾਂਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਬੱਚਿਆਂ ਦੇ ਸਿਰਾਂ ਤੇ ਅੱਜ ਕੇਸਰੀ ਦਸਤਾਰਾਂ ਯੂਥ ਅਕਾਲੀ ਦਲ ਵੱਲੋਂ ਸਜਾਈਆਂ ਗਈਆਂ ਨੇ?
ਇਹ ਬਹੁਤ ਵਧੀਆ ਉਪਰਾਲਾ ਜੀ ਯੂਥ ਅਕਾਲੀ ਦਲ ਦਾ। ਅਸੀਂ ਅੱਜ ਕੱਲ੍ਹ ਮੈਂ ਅਨਾਉਂਸਮੈਂਟ ਕੀਤੀ ਸੀ ਸਵੇਰੇ ਪਿੰਡ ਵੀ ਭਾਈ ਉੱਥੇ ਕੈਂਪ ਲੱਗਣਾ, ਸੋ ਜਿਨ੍ਹਾਂ ਨੇ ਵੀ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਜਾ ਕੇ ਦਸਤਾਰ ਸਜਾਉਣੀ ਹੈ ਉਹ ਤਿਆਰ ਹੋ ਜਾਣ। ਸੋ ਮੇਰੇ ਨਾਲ ਇਹ ਅੱਜ ਮੇਰੇ ਪਿੰਡੋਂ ਚਾਰ ਪੰਜ ਬੱਚੇ ਆਏ ਨੇ, ਇਹਨਾਂ ਨੂੰ ਬਹੁਤ ਉਤਸ਼ਾਹ ਏ। ਇਸ ਤਰ੍ਹਾਂ ਜੇ ਨਵੀਂ ਪਨੀਰੀ ਨੂੰ ਜਾਗ ਲੱਗਦੀ ਹੈ ਤਾਂ ਇਹ ਆਪਣੇ ਸਿੱਖੀ ਪ੍ਰਤੀ ਪਿਆਰ ਵੱਧਦਾ। ਤੇ ਕਿਉਂ ਅੱਜ ਕੱਲ੍ਹ ਜਿਵੇਂ ਤੁਸੀਂ ਦੇਖਦੇ ਹੋ ਵੀ ਹੋਰ ਕਈ ਪੁੱਠੇ ਕੰਮਾਂ 'ਚ ਬੱਚੇ ਪਏ ਹੋਏ ਨੇ, ਇੱਧਰ ਬੱਚਿਆਂ ਨੂੰ ਇਹ ਚਿਣਗ ਲੱਗਦੀ ਹੈ। ਸੋ ਅੱਜ ਇਹਨਾਂ ਦੇ ਇਹਨਾਂ ਦੇ ਪੱਕੀ ਯਾਦਾਸ਼ਤ ਇਹਨਾਂ ਦੀ ਜੁੜ ਗਈ ਵੀ ਅਸੀਂ ਪਹਿਲੀ ਵਾਰ ਜਿਹੜੀ ਪੱਗ ਬੰਨ੍ਹੀ ਹੈ ਉਹ ਸਾਹਿਬਜ਼ਾਦਿਆਂ ਦੇ ਸਥਾਨ 'ਤੇ ਬੰਨ੍ਹੀ ਹੈ। ਸੋ ਯੂਥ ਅਕਾਲੀ ਦਲ ਦਾ ਬਹੁਤ ਵੱਡਾ ਉਪਰਾਲਾ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਬੱਚੇ ਜੈਕਾਰਾ ਲਾ ਦਿਓ ਬੱਚੇ ਇੱਕ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸੋ ਨੌਜਵਾਨਾਂ ਦੇ ਸਿਰਾਂ ਤੇ ਕੇਸਰੀ ਦਸਤਾਰਾਂ ਦਸਤਾਰਾਂ ਸਜਾਈਆਂ ਜਾ ਰਹੀਆਂ ਹਨ। ਯੂਥ ਅਕਾਲੀ ਦਲ ਵੱਲੋਂ ਕੈਂਪ ਲਗਾਇਆ ਗਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਸ ਦਸਤਾਰ ਕੈਂਪ ਦੇ ਵਿੱਚ ਜੋ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਲਗਾਏ ਜਾ ਜਾ ਰਹੇ ਹਨ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਬੜੇ ਉਤਸ਼ਾਹ ਨਾਲ, ਬੜੇ ਮਾਣ ਦੇ ਨਾਲ ਨੌਜਵਾਨ ਆਪਣੇ ਸਿਰਾਂ ਤੇ ਕੇਸਰੀ ਦਸਤਾਰਾਂ ਸਜਾ ਰਹੇ ਹਨ ਤੇ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਝਿੰਜਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਦਾ ਅ, ਯੂਥ ਅਕਾਲੀ ਦਲ ਵੱਲੋਂ ਕੈਂਪ ਲਗਾਇਆ ਗਿਆ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ, ਨੌਜਵਾਨ ਕਿੰਨਾ ਕੁ ਉਤਸ਼ਾਹ ਨਾਲ ਪਹੁੰਚ ਰਹੇ ਹਨ?
ਬੜੇ ਉਤਸ਼ਾਹ ਦੇ ਨਾਲ ਦਸਤਾਰ ਕੈਂਪ ਚੱਲ ਰਿਹਾ। ਸਵੇਰ ਤੋਂ ਦਸ ਵਜੇ ਸਟਾਰਟ ਕੀਤਾ ਸੀ। ਬੱਚੇ ਦਸਤਾਰਾਂ ਸਜਾ ਰਹੇ ਆ, ਨੌਜਵਾਨ ਦਸਤਾਰਾਂ ਸਜਾ ਰਹੇ ਆ, ਗੁਰੂ ਦੀ ਕਿਰਪਾ ਦੇ ਨਾਲ ਹਲਫ ਲੈ ਰਹੇ ਨੇ। ਮਕਸਦ ਇੱਕੋ ਹੈ, ਲੀਹ ਤੋਰੀਏ, ਰਸਤੇ ਤੋਰੀਏ, ਚੰਗਿਆੜੀ ਪਾਈਏ, ਕਿ ਦਸਤਾਰ ਦੀ ਅਹਿਮੀਅਤ ਸਮਝਣ, ਦਸਤਾਰ ਦੀ ਸ਼ਾਨ ਸਮਝਣ, ਦਸਤਾਰ ਦੀ ਤਾਕਤ ਸਮਝਣ। ਬੇਸ਼ੱਕ ਇਹ ਦਸਤਾਰ ਨੂੰ ਵੱਖਵਾਦੀ, ਅੱਤਵਾਦੀ ਵੀ ਦੱਸਿਆ ਜਾਂਦਾ, ਪਰ ਇਹ ਸਿਰ ਦਾ ਤਾਜ ਗਰੀਬਾਂ ਨੂੰ, ਦਬਲੇ ਹੋਏ ਕੁਚਲੇ ਲੋਕਾਂ ਨੂੰ ਸਿਰ ਦਾ ਤਾਜ ਬਣਾ ਕੇ ਗੁਰੂ ਸਾਹਿਬ ਨੇ ਦਿੱਤੀ ਸੀ। ਕਿਉਂਕਿ ਜਿਨ੍ਹਾਂ ਸਮਿਆਂ ਦੇ ਵਿੱਚ ਦਸਤਾਰ ਬੰਨ੍ਹਣ ਦੀ ਮਨਾਹੀ ਸੀ ਕਿ ਵੱਡੇ ਲੋਕ ਹੀ ਦਸਤਾਰ ਬੰਨ੍ਹ ਸਕਦੇ ਸੀ, ਗੁਰੂ ਸਾਹਿਬ ਨੇ ਹਰੇਕ ਆਪਣੇ ਸਿੱਖ ਨੂੰ ਦਸਤਾਰ ਬੰਨ੍ਹਣ ਲਈ ਕਿਹਾ। ਸੋ ਇਹ ਦਸਤਾਰ ਨੂੰ ਸਜਾਉਣ ਲਈ, ਦਸਤਾਰ ਦੀ ਸ਼ਾਨ ਨੂੰ ਵਧਾਉਣ ਲਈ ਪਤਾ ਨਹੀਂ ਕਿੰਨੇ ਹਜ਼ਾਰਾਂ ਸਿਰ ਜਿਹੜੇ ਉਹ ਦਿੱਤੇ ਗਏ ਨੇ। ਸੋ ਇਸ ਲਈ ਇਹ ਸਿਰ ਦੇ ਕੇ ਸਰਦਾਰੀ ਮਿਲੀ ਆ, ਇਹ ਸਰਦਾਰੀਆਂ ਐਵੇਂ ਨਹੀਂ ਮਿਲੀਆਂ। ਇਸ ਲਈ ਅਸੀਂ ਬੇਨਤੀ ਕਰ ਰਹੇ ਹਾਂ, ਉਪਰਾਲਾ ਕਰ ਰਹੇ ਹਾਂ ਕਿ ਨੌਜਵਾਨ ਬੱਚੇ ਦਸਤਾਰਾਂ ਸਜਾਉਣ, ਪੱਕੀਆਂ ਸਜਾਉਣ, ਹੌਲੀ ਹੌਲੀ ਸਜਾਉਣ ਲੱਗਣਗੇ ਤਾਂ ਪੱਕੀਆਂ ਸਜਾਉਣ ਲੱਗਣਗੇ ਤੇ ਸਾਡਾ ਸ਼ਾਨ, ਸਾਡਾ ਅਣਖ ਤੇ ਗੈਰਤ ਸਾਡੀ ਦਿਖੇ।
ਝਿੰਜਰ ਸਾਹਿਬ, ਕ- ਕਦੋਂ ਤੱਕ ਜਾਰੀ ਰਹੇਗਾ ਕੈਂਪ?
ਅੱਜ ਪਹਿਲਾ ਦਿਨ ਹੈ, ਪਹਿਲੇ ਦੀਵਾਨ ਨੇ, ਕੱਲ੍ਹ ਨੂੰ ਦੂਜਾ ਦਿਨ ਹੈ। ਸੋ ਦੋ ਦਿਨ ਤਾਂ ਪੱਕਾ ਚੱਲੇਗਾ, ਕਿਉਂਕਿ ਹਰੇਕ ਸਾਲ ਦੋ ਦਿਨ ਹੀ ਹੁੰਦਾ। ਪਰ ਇਸ ਵਾਰ ਪ੍ਰਬੰਧਕ ਵੀਰਾਂ ਵੱਲੋਂ ਸ਼ਾਇਦ ਵਿਚਾਰ ਕੀਤਾ ਜਾ ਰਿਹਾ, ਸ਼ਾਇਦ ਤੀਜੇ ਦਿਨ ਵੀ ਦਸਤਾਰ ਕੈਂਪ ਇਸੇ ਤਰ੍ਹਾਂ ਚੱਲਦਾ ਰਹੇ।
ਨੌਜਵਾਨਾਂ ਨੂੰ ਹੋਰ ਕੀ ਅਪੀਲ ਕਰਦੇ ਹੋ ਤੁਸੀਂ?
ਨੌਜਵਾਨਾਂ ਨੂੰ ਅਪੀਲ ਹੈ ਕਿ ਨਸ਼ੇ ਛੱਡੋ, ਸਮਾਜ ਵਿੱਚ ਫੈਲੀਆਂ ਹੋਈਆਂ ਮਾੜੀਆਂ ਬੁਰਾਈਆਂ ਨੂੰ ਤੋਂ ਪਰੇ ਹੋ, ਦਸਤਾਰਾਂ ਸਜਾਓ, ਅਣਖ ਤੇ ਗੈਰਤ ਨੂੰ ਜ- ਜਗਾਓ, ਅਹਿਮੀਅਤ ਨੂੰ ਸਮਝੋ, ਆਪਣੇ ਫਰਜ਼ ਨੂੰ ਸਮਝੀਏ। ਇਹ ਦਸਤਾਰ ਬੰਨ੍ਹ ਕੇ ਫਿਰ ਦਸਤਾਰ ਦੀ ਸ਼ਾਨ ਉੱਚੀ ਕਰਨ ਵਾਲੇ ਕੰਮ ਕਰੀਏ।
ਛੋਟੇ ਬੱਚਿਆਂ 'ਚ ਕਿੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਤੁਸੀਂ ਦੇਖਿਆ ਹੀ ਆ ਕਿ ਛੋਟੇ ਛੋਟੇ ਬੱਚੇ ਦਸਤਾਰਾਂ ਸਜਾ ਰਹੇ ਨੇ, ਜੈਕਾਰੇ ਲਾ ਰਹੇ ਨੇ। ਛੋਟੇ ਬੱਚੇ ਦਾ ਕੋਰਾ ਕਾਗਜ਼ ਆ, ਜਿਵੇਂ ਕਹਿੰਦੇ ਕੋਰੇ ਕਾਗਜ਼ ਤੇ ਜੋ ਲਿਖਤੇ ਆ ਉਹੀ ਉਕੜਿਆ ਹੋਣਾ। ਇਸ ਲਈ ਛੋਟੇ ਬੱਚਿਆਂ ਨੂੰ ਜੋ ਆਪਾਂ ਅੱਜ ਦੇ ਦਿਆਂਗੇ, ਜੋ ਇੱਥੋਂ ਸ਼ਹੀਦਾਂ ਦਰ ਤੋਂ ਸਜਾ ਕੇ ਭੇਜ ਦਾਂਗੇ, ਇਹ ਉਸੇ ਰਸਤੇ ਹੀ ਫਿਰ ਤੁਰ ਪੈਣਗੇ।
ਸੋ ਬਿਲਕੁਲ ਯੂਥ ਅਕਾਲੀ ਦਲ ਵੱਲੋਂ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਮੌਕੇ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਕੈਂਪ ਲਗਾਇਆ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਤੇ ਬੱਚਿਆਂ ਵੱਲੋਂ ਸ਼ਮੂਲੀਅਤ ਕਰਕੇ ਆਪਣੇ ਸਿਰਾਂ ਤੇ ਕੇਸਰੀ ਦਸਤਾਰਾਂ ਸਜਾਈਆਂ ਜਾ ਰਹੀਆਂ ਹਨ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।